ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਦਰਸ਼ਨ ਕਰਨ ਆਏ ਹਾਂ ਗੁਰਦੁਆਰਾ ਸ੍ਰੀ ਜੌੜੀਆਂ ਸਾਹਿਬ, ਪਾਤਸ਼ਾਹੀ ਦਸਵੀਂ, ਨਗਰ ਮਾਣੂਕੇ। ਆਪ ਜੀ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਸਥਾਨ ਦੇ ਉੱਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਆਏ ਸਨ ਅਤੇ ਇਸ ਸਥਾਨ ਦੇ ਉੱਤੇ ਦੋ ਜੋੜੀਆਂ ਪਿੱਪਲੀਆਂ ਸਨ, ਜਿਸ ਦੇ ਨਾਲ ਕਿ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ ਅਤੇ ਪਿਛਲੇ 325 ਸਾਲ ਤੋਂ ਇਹ ਪਿੱਪਲੀਆਂ ਬਿਲਕੁਲ ਹਰੀਆਂ ਭਰੀਆਂ ਹਨ ਜੀ। ਦਰਬਾਰ ਸਾਹਿਬ ਦੇ ਦਰਸ਼ਨ ਕਰਨ ਉਪਰੰਤ ਆਪ ਜੀ ਉਹਨਾਂ ਪਿੱਪਲੀਆਂ ਦੇ ਦਰਸ਼ਨ ਕਰ ਸਕੋਗੇ ਜੀ। ਸੰਗਤ ਜੀ, ਆਪ ਦਰਸ਼ਨ ਕਰ ਸਕਦੇ ਹੋ, ਇਹ ਹਨ ਉਹ ਦੋ ਪਿੱਪਲੀਆਂ ਜਿਨ੍ਹਾਂ ਦੇ ਨਾਲ ਕਿ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਸਮੇਤ ਜੋ ਘੋੜੇ ਸਨ ਉਹ ਆ ਕੇ ਬੰਨ੍ਹੇ ਸਨ। ਬੜੇ ਹੀ ਭਾਗਾਂ ਵਾਲੀ, ਕਰਮਾਂ ਵਾਲੀ ਗੱਲ ਹੈ ਕਿ ਅੱਜ ਵੀ ਆਪਾਂ ਇਹਨਾਂ ਪੁਰਾਤਨ ਜੋ ਦਰਖਤ ਹਨ ਉਹਨਾਂ ਦੇ ਜੋ ਹੈ ਦਰਸ਼ਨ ਕਰ ਰਹੇ ਹਾਂ। ਇਹ ਨਗਰ ਵੀ ਭਾਗਾਂ ਵਾਲਾ ਹੋਵੇਗਾ, ਕਰਮਾਂ ਵਾਲਾ ਹੋਵੇਗਾ, ਜੋ ਕਿ ਪੁਰਾਣੇ ਇਤਿਹਾਸ ਨੂੰ ਜਿਸ ਨੇ ਸੰਭਾਲਿਆ ਹੋਇਆ ਹੈ। ਬੜਾ ਚੰਗਾ ਲੱਗਿਆ ਦਰਸ਼ਨ ਕਰਕੇ। ਹੁਣ ਇਸ ਤੋਂ ਉਪਰੰਤ ਅਸੀਂ ਦਰਸ਼ਨ ਕਰਨ ਵਾਸਤੇ
ਚੱਲਦੇ ਹਾਂ ਜੀ Gurdwara panjuana Sahib, ਨਗਰ ਲੰਮਾ ਜੱਟਪੁਰਾ, ਜੋ ਕਿ ਬੱਸੀਆਂ ਦੇ ਬਿਲਕੁਲ ਨਜ਼ਦੀਕ ਹੈ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 1704 ਈਸਵੀ ਦੇ ਵਿੱਚ ਮਾਛੀਵਾੜੇ ਦੇ ਵਿੱਚ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ ਨਗਰ ਹੇਅਰ ਪਹੁੰਚੇ ਸਨ। ਉਸ ਨਗਰ ਵਿਖੇ ਪਹੁੰਚਣ ਤੋਂ ਉਪਰੰਤ ਉਹਨਾਂ ਨੂੰ ਸੰਤ ਕਿਰਪਾਲ ਦਾਸ ਜੀ ਨੇ ਨਗਰ ਲੰਮਾ ਜੱਟਪੁਰਾ ਜਾਣ ਵਾਸਤੇ ਕਿਹਾ ਸੀ ਅਤੇ ਉਸ ਤੋਂ ਉਪਰੰਤ ਗੁਰੂ ਸਾਹਿਬ ਜੀ ਰਾਏਕੋਟ ਟਾਹਲੀ ਸਾਹਿਬ ਤੋਂ ਹੁੰਦੇ ਹੋਏ ਇਸ ਸਥਾਨ 'ਤੇ ਪਹੁੰਚੇ ਸਨ ਜੀ। ਜਿਸ ਜੰਡ ਦੇ ਆਪ ਦਰਸ਼ਨ ਕਰ ਰਹੇ ਹੋ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਜੰਡ ਵੱਲ ਇਸ਼ਾਰਾ ਕਰਕੇ ਇੱਕ ਸਿੰਘ ਨੂੰ ਇਸ ਦੇ ਉੱਪਰ ਚੜ੍ਹਨ ਵਾਸਤੇ ਕਿਹਾ ਸੀ ਅਤੇ ਨੂਰੇ ਮਾਹੀ ਨੂੰ ਸਰਹੰਦ ਵੱਲੋਂ ਆਉਂਦੇ ਹੋਏ ਨੂੰ ਦੇਖਿਆ ਸੀ। ਇਸ ਦੀ ਆਰਜ਼ੂ ਬਹੁਤ ਲੰਬੀ ਹੈ। ਅੱਜ ਵੀ ਸੰਗਤਾਂ ਇਸ ਜੰਡ ਦੇ ਦਰਸ਼ਨ ਕਰ ਸਕਦੀਆਂ ਹਨ ਜੀ। ਇਹ ਜੋ ਅਸਥਾਨ ਹੈ ਨਗਰ ਲੰਮਾ ਜੱਟਪੁਰਾ ਵਿਖੇ Gurdwara panjuana Sahib, ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਜੀ ਤਕਰੀਬਨ 21 ਦਿਨ ਰਹੇ ਸਨ ਅਤੇ ਉਹਨਾਂ ਨੇ ਇੱਥੇ ਜੋ ਢਾਬ ਸੀ ਉਸ ਦੇ ਵਿੱਚੋਂ ਗਾਰ ਕੱਢ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਅਤੇ ਹੋਰ ਸੇਵਾਦਾਰਾਂ ਪਾਸੋਂ
ਇੱਥੇ ਸੇਵਾ ਕਰਵਾਈ ਅਤੇ ਇਸ ਸਥਾਨ ਦਾ ਨਾਂ ਗੁਰਦੁਆਰਾ ਸ਼੍ਰੀ ਪੰਜੂਆਣਾ ਸਾਹਿਬ ਰੱਖਿਆ ਸੀ। ਅਤੇ ਇਹ ਵੀ ਮੰਨਣਾ ਹੈ ਕਿ ਜੋ ਮੁਗਲਾਂ ਦੀ ਜੜ੍ਹ ਸੀ, ਉਹ ਇਸੇ ਹੀ ਸਥਾਨ ਦੇ ਉੱਤੇ ਪੱਟੀ ਗਈ ਸੀ, ਕਿਉਂਕਿ ਗੁਰਦੁਆਰਾ ਟਾਹਲੀ ਸਾਹਿਬ ਅਤੇ ਇਸ ਦੀ ਦੂਰੀ ਤਕਰੀਬਨ 7-8 ਕਿਲੋਮੀਟਰ ਹੀ ਹੈ, ਕੋਈ ਜ਼ਿਆਦਾ ਦੂਰੀ ਨਹੀਂ ਇਹਨਾਂ ਦੋਨਾਂ ਸਥਾਨਾਂ ਦੇ ਵਿੱਚ। ਇਸ ਦੇ ਲਈ ਇਤਿਹਾਸਕਾਰਾਂ ਦੇ ਵਿੱਚ ਇਸ ਗੱਲ ਦਾ ਮਤਭੇਦ ਹੈ ਜੀ। ਆਪ ਜੀ ਦਰਸ਼ਨ ਕਰ ਸਕਦੇ ਹੋ ਦਰਬਾਰ ਸਾਹਿਬ ਦੇ।
ਗਏ ਲੜੀ ਦੇ ਮੋਤੀ ਨੂਰਾ ਮਾਹੀ, ਟੁੱਟ ਗਏ ਲੜੀ ਦੇ ਦੋਵੇਂ ਮੋਤੀ। ਨੇ ਕੰਧਾਂ ਵਿੱਚ ਚਿਣਵਾ ਤੇ।